ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਰਾਜੀ ਖੁਸ਼ੀ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਸ਼ਾਮ ਦਾ ਟਾਈਮ ਹੈ ਤੇ ਆਪਾਂ ਘੁੰਮੀ ਘੁੰਮੀ ਕਰਨ ਜਾ ਰਹੇ ਹਾਂ। ਆਪਾਂ ਜਾ ਰਹੇ ਹਾਂ ਮੇਰੇ ਸਹੁਰਿਆਂ ਦੇ ਪਿੰਡ, ਜਨਾਬ ਜੀ ਦੇ ਜਿਹੜਾ ਜੱਦੀ ਪਿੰਡ ਹੈ ਇਹਨਾਂ ਦਾ, ਉੱਥੇ ਚੱਲੇ ਹਾਂ ਆਪਾਂ। ਅੱਜ ਪਿੰਡ ਦੀਆਂ ਗਲੀਆਂ ਦਿਖਾਵਾਂਗੇ, ਘੁਮਾਵਾਂਗੇ ਤੇ ਨਾਲ ਤੁਹਾਨੂੰ ਮਾੜੀ 'ਚ ਲੈ ਕੇ ਜਾਵਾਂਗੇ। ਅੱਜ ਹੈਗੀ ਆ ਨੌਮੀ, ਨੌਮੀ ਦਾ ਮੱਥਾ ਟੇਕਣ ਚੱਲੇ ਹਾਂ ਆਪਾਂ ਸ਼ਾਮ ਦੇ ਟਾਈਮ। ਸਵੇਰੇ ਸਰਦਾਰ ਜੀ ਗਏ ਹੋਏ ਸੀਗੇ ਡਿਊਟੀ, ਬੱਚੇ ਸੀਗੇ ਸਕੂਲ। ਉਹ ਡੈਕੇ ਇੰਨੇ ਆ ਸੜਕਾਂ ਤੇ, ਬੱਚੇ ਗਏ ਹੋਏ ਸੀਗੇ ਸਕੂਲ, ਸੋ ਇਸ ਲਈ ਆਪਾਂ ਮੱਥਾ ਨਹੀਂ ਟੇਕਿਆ ਸਵੇਰੇ। ਸ਼ਾਮ ਦੇ ਟਾਈਮ ਹੀ ਮੱਥਾ ਟੇਕਦੇ ਹਾਂ ਤੇ ਪਿੰਡ ਆਪਾਂ ਜਾਂਦੇ ਜ਼ਰੂਰ ਆ ਨੌਮੀ ਦਾ ਮੱਥਾ ਟੇਕਣ। ਚਲੋ ਚੱਲੀਏ ਪਿੰਡ, ਘੁਮਾਵਾਂਗੇ ਤੁਹਾਨੂੰ ਵੀ, ਨਾਲੇ ਬੇਬੇ ਨੂੰ ਮਿਲਾਵਾਂਗੇ ਆਪਣੀ ਨੂੰ, ਬੇਬੇ ਨੂੰ ਵੀ ਮਿਲਾਂਗੇ। ਬਹੁਤ ਦਿਨ ਹੋ ਗਏ ਬੇਬੇ ਨੂੰ ਮਿਲਿਆ ਨੂੰ। ਜਦੋਂ ਬੇਬੇ ਇੱਥੇ ਆਏ ਸੀ ਕਿ ਸਾਡੇ ਕੋਲ, ਉਦੋਂ ਦੇ ਮਿਲੇ ਹੋਏ ਆ। ਉਸ ਤੋਂ ਬਾਅਦ ਨਾ ਬੇਬੇ ਆਏ ਨਾ ਸਾਡੇ ਕੋਲ ਜਾ ਹੋਇਆ। ਨਹੀਂ ਤਾਂ ਮੈਂ ਪੇਕੇ ਆਂਦੀ ਜਾਂਦੀ ਨਾ ਬੇਬੇ ਨੂੰ ਮਿਲ ਲੈਂਦੀ ਸੀਗੀ। ਆਪਾਂ ਉਹ ਰੂਟ ਹੀ ਚੇਂਜ ਕਰਤਾ ਕਿਉਂਕਿ ਉੱਧਰ ਸੜਕਾਂ ਟੁੱਟੀਆਂ ਹੋਈਆਂ ਨੇ, ਜਾਮ ਲੱਗਿਆ ਹੁੰਦਾ, ਸੋ ਉੱਧਰ ਨੂੰ ਆਪਾਂ ਹੁਣ ਜਾਂਦੇ ਹੀ ਨਹੀਂ ਹੈਗੇ। ਹੁਣ ਅੱਜ ਆਪਾਂ ਸਪੈਸ਼ਲੀ ਮਿਲਣ ਚੱਲੇ ਆ ਬੇਬੇ ਨੂੰ। ਇੱਕਮ ਹੈਲੋ ਹਾਈ ਤਾਂ ਕਰ ਲੋ ਕੁਛ। Ekam hello Hello bye.
Hello bye.
High, ਹਜੀਰੀਆਂ ਕਿੰਨੀਆਂ ਸੋਹਣੀਆਂ ਹੋਈਆਂ ਪਈਆਂ, ਹਰੀਆਂ ਹਰੀਆਂ ਜੀਰੀਆਂ ਬਹੁਤ ਸੋਹਣੀਆਂ ਹੋਈਆਂ ਪਈਆਂ, ਹਰਿਆਲੀ ਹਰਿਆਲੀ ਹੈ ਚਾਰੋਂ ਤਰਫ। ਬੜਾ ਵਧੀਆ ਲੱਗ ਰਿਹਾ ਖੇਤਾਂ ਨੂੰ ਦੇਖਣਾ ਨਾ, ਹਰੇ ਹਰੇ ਖੇਤ। ਸਾਡੇ ਖੇਤਾਂ ਦੇ ਵਿੱਚ ਤਾਂ ਜੀਰੀ ਦਿਖ ਦਿਸਦੀ ਹੋਈ ਨਹੀਂ ਹੈਗੀ, ਪਾਣੀਓ ਪਾਣੀ ਦਿਖਦਾ ਜਿਹੜੇ ਆਪਣੇ ਨੇੜੇ ਖੇਤ ਨੇ। ਇੱਧਰ ਤਾਂ ਦੇਖੋ ਵਧੀਆ ਹੋ ਰਹੀਆਂ ਜੀਰੀਆਂ। ਸਾਨੂੰ ਤਾਂ ਆਸ ਵੀ ਨਹੀਂ ਹੈਗੀ ਜਿਹੜੇ ਸਾਡੇ ਨੇੜੇ ਖੇਤ ਨੇ ਕਿ ਉੱਥੇ ਜੀਰੀ ਹੋ ਵੀ ਜਾਏਗੀ। ਪਾਣੀ ਨੇ ਹੀ ਮਾਰ ਦੇਣੀ ਹੈ, ਇੰਨਾ ਪਾਣੀ ਹੈ, ਡੋਬਾ ਮਾਰ ਜੂਗਾ ਜੀਰੀ ਨੂੰ ਡੋਬਾ। ਠੇਕਾ ਵੀ ਆ ਗਿਆ, ਇੱਕਦਮ ਠੇਕਾ ਆ ਗਿਆ ਵਿੱਚ। ਇੱਕ ਹੱਸ ਪਿਆ। ਇਹ ਸੀਰੀਅਸ ਬੰਦਾ, ਇਹ ਨਹੀਂ ਹੱਸਦਾ ਹੈਗਾ। ਬੱਦਲਵਾਈ ਬਣ ਚੁੱਕੀ ਹੈ ਜੀ, ਬਾਰਿਸ਼ ਆਂਦੀ ਤਾਂ ਹੈਗੀ ਹੈ। ਦੇਖੋ ਨੌਮੀ ਵਾਲੇ ਦਿਨ ਇੱਕ ਵਾਰੀ ਦਿਨ ਦੇ ਵਿੱਚ ਬੱਦਲਵਾਈ ਐਦਾਂ ਬਣੀ ਸੀਗੀ, ਲੇਕਿਨ ਬੱਦਲ ਨਿਕਲ ਗਿਆ ਉਹ, ਪਰ ਰਾਤ ਦੇ ਟਾਈਮ ਹੁਣ ਬਾਰਿਸ਼ ਆਣੀ ਜ਼ਰੂਰ ਹੈ। ਇੱਕਦਮ ਦੇਖੋ ਦਿਨ ਛਿਪਣ ਵਾਲਾ ਹੋ ਗਿਆ ਬੱਦਲਾਂ ਕਰਕੇ। ਸੜਕਾਂ ਟੁੱਟੀਆਂ ਪਈਆਂ ਨੇ ਇੱਧਰ ਵਾਲੀਆਂ। ਦੇਖੋ ਇਹ ਬੱਦਲ ਹੈ, ਪਤਾ ਨਹੀਂ ਇਹ ਬਰਸ ਕੇ ਜਾਊਗਾ ਕਿ ਇੱਦਾਂ ਹੀ ਨਿਕਲ ਜਾਊਗਾ। ਇੱਥੇ ਵੀ ਡੇਕਾ ਆ ਗਿਆ ਇੱਕ।
ਕਿੱਥੇ ਸੜਕ ਤੇ ਬੈਠੇ ਨੇ ਭਾਈ। ਇਹ ਜਨਾਨੀਆਂ ਦੇਖੋ ਗੱਲਾਂ ਮਾਰਦੀਆਂ ਪਈਆਂ ਨੇ ਸਿਰ ਤੇ ਇੰਨਾ ਭਾਰ ਚੁੱਕ ਕੇ। ਵੀ ਤੁਸੀਂ ਬਾਅਦ ਦੇ ਵਿੱਚ ਗੱਲਾਂ ਮਾਰ ਲਿਓ, ਪਹਿਲੇ ਆ ਤਾਂ ਸੁੱਟਾ ਆਓ ਘਰੇ ਜਾ ਕੇ। ਅੱਜ ਆਪਾਂ ਨਾ ਬੱਚੇ ਟਿਊਸ਼ਨ ਨਹੀਂ ਭੇਜੇ, ਕਿਉਂਕਿ ਵੀ ਸਰਦਾਰ ਜੀ ਕਹਿੰਦੇ ਸੀਗੇ ਮੈਂ ਚਾਰ ਕੁ ਵਜੇ ਆ ਜਾਣਾ ਮੱਥਾ ਟੇਕਣ ਲਈ, ਪਰ ਇਹ ਹੋ ਗਏ ਥੋੜ੍ਹਾ ਜਿਹਾ ਲੇਟ। ਬੱਚਿਆਂ ਦੀ ਅੱਜ ਮੌਜਾਂ ਲੱਗ ਗਈਆਂ, ਬੱਚਿਆਂ ਦੀ ਫੇਰ ਵੀ ਛੁੱਟੀ ਹੋ ਗਈ ਹੈ ਨਾ। ਏਕਮ, ਮੌਜ ਲੱਗੀ ਕਿ ਨਹੀਂ ਅੱਜ? ਏਕਮ, ਮੌਜ ਲੱਗੀ ਕਿ ਨਹੀਂ ਅੱਜ?
ਹੂੰ।
ਖੁਸ਼ੀ ਨਹੀਂ ਹੋਈ ਫੇਰ ਛੁੱਟੀ ਮਾਰਨ ਦੀ ਹੈ, ਤਾਂ ਹੀ ਨਹੀਂ ਬੋਲ ਰਿਹਾ। ਬੈਟਰੀ ਲੋ ਹੈ ਏਕਮ ਦੀ ਅੱਜ। ਗੱਡੀਆਂ ਹੀ ਗੱਡੀਆਂ ਚੜੀਆਂ ਪਈਆਂ ਨੇ, ਚੱਲ ਤਾਂ ਰਿਹਾ ਏ, ਜਾਮ ਕੋਈ ਨਹੀਂ ਹੈਗਾ, ਲੇਕਿਨ ਹੈ ਸਾਰੀ ਟ੍ਰੈਫਿਕ ਇੱਧਰ ਨੂੰ ਹੀ ਜਾਂਦੀ ਪਈ ਹੈ, ਤਾਂ ਹੀ ਤਾਂ ਆਪਾਂ ਇੱਧਰ ਨੂੰ ਆਉਂਦੇ ਨਹੀਂ ਹੈਗੇ। ਇਹ ਹਾਲ ਹੈ ਦੇਖੋ ਇੱਥੇ, ਆਈ ਆਹੀ ਸਪੀਡ ਬ੍ਰੇਕਰ ਨੇ ਇੱਥੇ।
ਪੰਜਾਬ ਰੋਡ।
ਹਾਂ, ਗੱਡੀਆਂ ਹੀ ਗੱਡੀਆਂ ਸਾਰੀਆਂ। ਜਿਹੜਾ ਸ਼ੰਭੂ ਬਾਰਡਰ ਬੰਦ ਹੈ ਨਾ, ਉਹਦੇ ਕਾਰਨ ਇਹ ਇੰਨੀ ਟ੍ਰੈਫਿਕ ਇੱਧਰ ਨੂੰ ਜਾਂਦੀ ਹੈ। ਸਾਡਾ ਤਾਂ ਰਸਤਾ ਹੀ ਬੰਦ ਹੋ ਗਿਆ ਇਹ ਵਾਲਾ, ਤਾਂ ਹੀ ਨਹੀਂ ਆਪਾਂ ਇੱਧਰ ਨੂੰ ਆਉਂਦੇ। ਅੱਜ ਵੀ ਮਜਬੂਰੀ 'ਚ ਆਏ ਹਾਂ ਕਿ ਮਾੜੀ 'ਚ ਮੱਥਾ ਟੇਕਣਾ, ਨਹੀਂ ਤਾਂ ਇਹ ਰਸਤਾ ਹੀ ਛੱਡ ਦਿੱਤਾ ਆਪਾਂ ਨੇ। ਚੱਲ ਰਹੀ ਹੈ, ਚਲੋ ਵਧੀਆ, ਇੰਨਾ ਕੁ ਹੋਰ ਅੱਗੇ ਰਸਤਾ ਹੈ ਆਪਣਾ, ਪੰਜ ਮਿੰਟਾਂ ਦਾ ਰਸਤਾ ਮਾੜੀ ਤੱਕ ਦਾ, ਪੰਜ ਮਿੰਟ ਨਾ ਆਪਾਂ ਨੂੰ ਜਾਮ ਮਿਲੇ।
दिया था इतना।
ਕੀ ਨਹੀਂ ਪਤਾ,
आपकी सड़क खड्डा है।
ਖੱਡੇ ਤਾਂ ਬਹੁਤ ਪੈ ਗਏ ਸੜਕਾਂ ਤੇ, ਨਾਲੇ ਚੱਲਦੇ ਪਏ ਨੇ ਦੇਖੋ ਭਰ ਭਰ ਕੇ।
ਇੱਧਰ ਦੇਖੋ,
ਤੇ ਜਦੋਂ ਬਾਰਿਸ਼ ਆਉਂਦੀ ਹੈ ਨਾ, ਇਹ ਪਿੰਡ ਦੇ ਵਿੱਚ ਇੰਨਾ ਬੁਰਾ ਹਾਲ ਹੋ ਜਾਂਦਾ।
ਪਾਣੀ ਵੀ
ਇਹਨਾਂ ਦਾ ਪਿੰਡ ਹੈ ਜੀ ਉਹ ਵਾਲਾ, ਦੇਖੋ ਉਹ ਸਾਹਮਣੇ ਬੋਰਡ ਲੱਗਿਆ ਹੋਇਆ ਪਿੰਡ ਦਾ, ਇਹ ਪਿੰਡ ਹੈ ਜੀ ਲੋ ਸਿੰਬਲੀ।
लो सिम।
ਆ ਦੇਖੋ ਇਹ ਨਾਲਾ ਚੱਲਦਾ ਪਿਆ।
ਹਰਿਆਣਾ ਪੰਜਾਬ ਕੇ ਬਾਰਡਰ।
ਹਾਂ, ਹਰਿਆਣਾ ਪੰਜਾਬ ਦਾ ਬਾਰਡਰ ਤੇ ਪਿੰਡ ਹੈ ਇਹ।
ਭਰ ਦਿਆ ਖੱਡਾ ਹੀ ਉਧਰ।
हाँ, गया।
ਭਰਤਾ ਖੱਡਾ,
ਦੇਖ ਲਓ ਕੈਮਰੇ में ਉਧਰ ਸ਼ੀਸ਼ੇ ਮਾਨੂੰ।
ਪਿੱਛੇ ਗਿਆ।
ਹਾਂ ਪਿੱਛੇ ਲੰਘ ਗਿਆ। ਚਲੋ ਖੱਡੇ ਭਰਨੇ ਚਾਹੀਦੇ ਆ।
ਸ਼ੀਸ਼ੇ ਮਾਨ ਦੇਖ ਲਓ, ਦਿਖ ਰਿਹਾ।
ਹਾਂ, ਦਿਸ ਰਿਹਾ ਓਏ, ਉਹ ਦਿਸਦਾ ਪਿਆ ਖੱਡਾ।
ਕੈਮਰੇ ਮਾਨ।
ਪਿੰਡ 'ਚ ਨਾ, ਪਿੰਡ 'ਚ ਪਾਣੀ ਵੜ ਜਾਂਦਾ ਇੱਥੇ ਜਦੋਂ ਥੋੜ੍ਹੀ ਜਿਹੀ ਬਾਰਿਸ਼ ਆਉਂਦੀ ਹੈ। ਇਹ ਨਾਲੇ ਜਿਹੜੇ ਭਰ ਭਰ ਕੇ ਆ ਰਹੇ ਨੇ ਨਾ, ਅੰਬਾਲੇ ਦਾ ਸਾਰਾ ਪਾਣੀ ਇੱਧਰ ਹੀ ਮਾਰ ਕਰਦਾ ਪਿੰਡ 'ਚ, ਬੁਰਾ ਹਾਲ ਹੋ ਜਾਂਦਾ।
ਕੁਛ ਆਹ ਟ੍ਰੈਫਿਕ ਨੇ ਬੁਰਾ ਹਾਲ ਕੀਤਾ ਹੋਇਆ, ਪਿੰਡ ਦੀਆਂ ਸਾਰੀਆਂ ਸੜਕਾਂ ਤੋੜ ਦਿੱਤੀਆਂ।
ਪੂਰਾ ਦੇਖੋ, ਪੂਰਾ ਖੱਡਾ ਕਦ ਬਣ ਗਿਆ।
ਕਿਹੜਾ ਖੱਡਾ ਬਣ ਗਿਆ?
ਪਹਿਲਾਂ ਤੋਂ ਹੀ ਤਾਂ ਉਰਾ।
ਇੱਥੇ ਵੀ ਕੋਈ ਖੱਡਾ?
ਇੱਧਰਲੀ ਸਾਈਡ ਆ, ਡੈਡੀ ਵਾਲੀ ਸਾਈਡ।
ਹਾਂ, ਗੱਡੀਆਂ ਦਾ ਦੇਖ ਲਓ ਤੁਹਾਡੇ ਸਾਹਮਣੇ ਕਿੰਨੀਆਂ ਚੱਲ ਰਹੀਆਂ ਨੇ।
ਉਹ ਨਵਾਂ ਰੋਡ ਬਣ ਗਿਆ।
ਹਾਂ, ਇਹ ਨਵਾਂ ਕਿੱਥੇ ਬਣ ਗਿਆ?
ਨਵਾਂ ਰੋਡ। ਇਹ ਦੇਖੋ ਥੋੜਾ ਸਾ।
ਥੋੜਾ ਜਿਹਾ ਹੀ ਟੋਟਾ ਬਣਿਆ ਹੋਣਾ। ਗੱਡੀ ਦਾ ਸ਼ੀਸ਼ਾ ਵੀ ਗੰਦਾ ਬਣਿਆ ਪਿਆ।
ਪਾਣੀ ਮਾਰ ਲੈ।
ਬਸ ਹੁਣ ਕੀ ਪਾਣੀ ਮਾਰਨਾ ਇੱਥੇ।
ਇੱਧਰ ਦੇਖੋ, ਨਾਲੇ ਫੁੱਲ ਭਰ ਕੇ।
ਨਾਲੇ ਫੁੱਲ।
ਇਸ ਰੋਡ ਦਾ ਪਾਣੀ ਤਾਂ ਆਈ।
ਹਾਂ,
ਹਾਂ, ਇੱਥੇ ਪਾਣੀ ਹੋਈ ਪਾਣੀ ਹੁੰਦਾ ਹੈ।
ਆ ਗਿਆ ਖੱਡਾ।
ਨਵਾਂ ਬਣਾਇਆ ਉਹ।
ਨਵੇਂ ਤਾਂ ਬਥੇਰੇ ਬਣ ਜਾਣੇ ਆ ਜਿਸ ਹਿਸਾਬ ਨਾਲ ਟ੍ਰੈਫਿਕ ਹੈ ਇੱਥੇ ਦੇਖੋ। ਤੇ ਇਹ ਆ ਗਿਆ ਇੱਧਰ ਸਰਦਾਰ ਜੀ ਦਾ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਸਮਾਰਟ ਸਕੂਲ।
ਅਗਲਾ ਯੋ ਆ, ਜੋ ਨਹੀਂ ਹੈ ਯੋ।
ਇਹ ਹੈਗਾ ਦੇਖੋ,
ਇਹ ਪਾਣੀ ਖੜਾ ਗਰਾਊਂਡ ਮਾ,
ਇਹ ਹੈਗਾ ਸਰਦਾਰ ਜੀ ਦਾ ਸਕੂਲ। ਗਰਾਊਂਡ ਦੇ ਵਿੱਚ ਪਾਣੀ ਡੇਲੀ ਤਾਂ ਬਾਰਿਸ਼ ਹੋ ਰਹੀ ਹੈ, ਪਾਣੀ ਤਾਂ ਖੜਨਾ ਹੀ ਹੈ। ਇਹ ਹੈਗਾ ਰਸਤਾ ਦੇਖੋ ਸਾਡੇ ਪਿੰਡ ਦੀ ਮਾੜੀ ਦਾ, ਖੇਤਾਂ ਦੇ ਵਿੱਚ ਹੈਗੀ ਹੈ ਮਾੜੀ। ਗੱਡੀ ਆਰਾਮ ਨਾਲ ਚਲੀ ਜਾਂਦੀ ਹੈ, ਸੜਕ ਵਧੀਆ ਬਣੀ ਹੋਈ ਹੈ, ਛੋਟੀ ਚਲੋ ਕੋਈ ਗੱਲ ਨਹੀਂ, ਲੇਕਿਨ ਬਹੁਤ ਵਧੀਆ।
ਪਰ ਛੋਟੀ।
ਦੇਖੋ ਕਿੰਨੀਆਂ ਲੇਡੀਜ਼ ਹੈ ਨਾ ਹੁਣ ਵੀ ਮੱਥਾ ਟੇਕਣ ਆ ਰਹੀਆਂ। ਆਪਾਂ ਨੂੰ ਤਾਂ ਇਹੀ ਹੈ ਵੀ ਆਪਾਂ ਹੀ ਲੇਟ ਹੁੰਦੇ ਆ। ਖੇਤਾਂ ਦੇ ਵਿੱਚ ਬਣੀ ਹੋਈ ਹੈ ਮਾੜੀ, ਬਹੁਤ ਵਧੀਆ ਲੱਗਦਾ ਇਹ ਵਿਊ ਖੇਤਾਂ ਦਾ ਵੀ।
ਅੰਦਰ ਲਾ ਦੋ, ਅੰਦਰ ਲਾ ਦੋ।
ਅੰਦਰ ਕਿੱਥੇ?
ਇੱਧਰ ਘਰ ਮਾ, ਘਰ ਵਿੱਚ ਵੜ ਦੇ।
ਨਹੀਂ, ਘਰ 'ਚ ਉਹ ਦੇਖੋ ਉਹ ਮਾੜੀ ਹੈ। ਚਲੋ ਆਂਟੀ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਫਟਾਫਟ ਚਲੋ।
ਉਰੀ ਖੜਾ ਦੇ ਇੱਧਰ ਸਾਈਡ ਮਾ। ਕਿ ਅੱਗੇ
ਲੋ ਜੀ, ਆਪਾਂ ਗੱਡੀ ਇੱਥੇ ਲਗਾ ਲਈ ਹੈ, ਲੰਘ ਗਿਆ ਤਾਂ।
ਅੱਗਾ ਕੁੱਤਾ ਵੀ ਤਾਂ ਚਲਾ ਗਿਆ।
ਇੱਕ ਵਿਊ ਕਿੰਨਾ ਸੋਹਣਾ ਆ ਰਿਹਾ ਖੇਤਾਂ ਦਾ। ਹਰੇ ਭਰੇ ਖੇਤ ਤੇ ਖੇਤਾਂ ਦੇ ਵਿੱਚ ਮਾੜੀ, ਦੇਖੋ ਦਿਲ ਇੰਨਾ ਲੱਗ ਰਿਹਾ ਨਾ। ਤੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਹੈ ਮਾੜੀ ਦੀ। ਮੱਥਾ ਆਪਾਂ ਟੇਕ ਲਿਆ ਏ ਤੇ ਤੁਹਾਨੂੰ ਵੀ ਦਰਸ਼ਨ ਕਰਾਉਣ ਲੱਗੀ ਆ ਮੈਂ ਬਾਬਾ ਜੀ ਦੇ। ਬਹੁਤ ਸੋਹਣੀ ਡੈਕੋਰੇਸ਼ਨ ਹੋਈ ਵੀ ਹੈ ਤੇ ਹਰਿਆਲੀ ਦੇ ਵਿੱਚ ਮਾੜੀ, ਦਿਲ ਨਹੀਂ ਕਰ ਰਿਹਾ ਕਿ ਆਪਾਂ ਮਾੜੀ ਦੇ ਵਿੱਚੋਂ ਜਾਈਏ। ਮੱਥਾ ਆਪਾਂ ਟੇਕ ਲਿਆ ਜੀ, ਹੁਣ ਬੇਬੇ ਕੋਲ ਚੱਲਦੇ ਆ ਘਰ। ਘਰ ਜਾ ਕੇ ਬੇਬੇ ਨੂੰ ਮਿਲਾਉਂਦੇ ਆ ਤੁਹਾਨੂੰ। ਦੇਖੋ ਵਿਊ, ਆਲੇ ਦੁਆਲੇ ਖੇਤ, ਖੇਤਾਂ ਦੇ ਵਿੱਚ ਮਾੜੀ, ਦਿਲ ਇੰਨਾ ਲੱਗਦਾ ਹੈ ਕਿ ਘਰ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ ਇੱਥੋਂ। ਸਰਦਾਰ ਜੀ ਗੱਡੀ ਕਰਨ ਲੱਗੇ ਨੇ ਬੈਕ। ਰਾਤ ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ ਟਾਈਮ ਵੀ ਮਾੜੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਦੇਖ ਲਓ। ਕਰ ਲਓ ਬੈਕ, ਕਰ ਲਓ ਗੱਡੀ, ਫਿਰ ਬਹਿੰਦੇ ਆ।
ਚਲੋ ਬੈਠੋ। ਇਹ ਗਲੀ ਹੈ ਜੀ, ਦੇਖੋ ਬੇਬੇ ਜੀ ਦੇ ਘਰ ਵੱਲ ਨੂੰ ਜਾਂਦੀ ਹੈ ਜੋ। ਚੱਲ ਭਰਾਵਾ, ਇੱਥੇ ਟ੍ਰੈਫਿਕ ਦਾ ਇੰਨਾ ਮਸਲਾ ਨਾ ਇਸ ਟਾਈਮ, ਛੇ ਮਹੀਨੇ ਹੋ ਗਏ ਨੇ, ਫਰਵਰੀ ਮਹੀਨੇ ਤੋਂ ਇਹ ਕੰਮ ਹੋਇਆ ਪਿਆ। ਦੇਖ ਲਓ, ਫਰਵਰੀ ਤੋਂ ਲੈ ਕੇ ਅਗਸਤ ਚੱਲਦਾ ਪਿਆ, ਹੁਣ ਅਗਸਤ ਤੱਕ ਇਹੀ ਹਾਲ ਹੈ। ਉਹ ਚੌਂਕ ਦੇ ਵਿੱਚ ਆਪਣਾ ਘਰ ਹੈ।
ਇਹ ਦੇਖ ਨੀਚਾ ਨੀਚੇ ਬੋਰੀ ਵੀ।
ਬੇਬੇ ਕੋਲ ਆਪਾਂ ਪਹੁੰਚ ਗਏ ਹਾਂ ਤੇ ਗੱਲਾਂ ਬਾਤਾਂ 'ਚ ਲੱਗੇ ਹੋਏ ਹਾਂ। ਇਹ ਸਾਡੇ ਬੇਬੇ ਤੇ ਬਾਪੂ ਜੀ, ਯਾਨੀ ਕਿ ਜੋ ਮੇਰੇ ਸਰਦਾਰ ਜੀ ਨੇ, ਉਹਨਾਂ ਦੀ ਦਾਦੀ ਤੇ ਦਾਦੂ ਜੀ ਦੋਨੋਂ ਜਣੇ ਬੈਠੇ ਨੇ। ਚਾਚਾ ਜੀ ਹੋਰੀ ਡਿਊਟੀ ਗਏ ਹੋਏ ਨੇ ਤੇ ਸਰਦਾਰ ਜੀ ਖੜੇ ਹੋ ਚੁੱਕੇ ਸੀਗੇ, ਕਹਿੰਦੇ ਵੀ ਚਲੋ ਚੱਲੀਏ, ਹਨੇਰਾ ਹੋ ਗਿਆ, ਕਿਉਂਕਿ ਆਪਾਂ ਨੂੰ ਜਾਣਾ ਸੀਗਾ ਹਜੇ ਦੂਜੇ ਘਰ, ਇੱਕ ਘਰ ਹੋਰ ਹੈ, ਦੂਜੇ ਚਾਚਾ ਜੀ ਦੇ ਘਰ ਵੀ ਜਾਵਾਂਗੇ ਆਪਾਂ। ਤੇ ਇੱਧਰ ਦੂਜੀ ਸਾਈਡ ਮੇਰੇ ਕੋਲ ਚਾਚੀ ਜੀ ਖੜੇ ਸੀਗੇ, ਗੱਲਾਂ ਲੱਗੇ ਹੋਏ ਸੀਗੇ। ਤੇ ਮੇਰਾ ਨਹੀਂ ਦਿਲ ਕਰਦਾ ਪਿੰਡ ਜਾ ਕੇ ਉੱਠਣ ਨੂੰ, ਕਿਉਂਕਿ ਕਾਫੀ ਕਾਫੀ ਟਾਈਮ ਬਾਅਦ ਆਪਾਂ ਜਾਂਦੇ ਹਾਂ। ਬੜਾ ਦਿਲ ਲੱਗਦਾ ਜਦੋਂ ਪੂਰੇ ਪਰਿਵਾਰ ਦੇ ਵਿੱਚ ਬਹਿ ਕੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੇ ਜੁਆਇੰਟ ਫੈਮਿਲੀ ਦੀ ਨਾ ਗੱਲ ਹੀ ਅਲੱਗ ਹੁੰਦੀ ਹੈ। ਬੜਾ ਵਧੀਆ ਲੱਗਦਾ ਬੈਠੇ ਜਦੋਂ ਗੱਲਾਂ ਬਾਤਾਂ ਲੱਗੇ ਰਹਿੰਦੇ ਹਾਂ, ਟਾਈਮ ਦਾ ਪਤਾ ਹੀ ਨਹੀਂ ਚੱਲਦਾ ਹੈਗਾ ਕਿ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਸਾਨੂੰ ਬੈਠਿਆਂ ਨੂੰ ਹੋ ਗਿਆ। ਤੇ ਇਹ ਨੇ ਇੱਧਰ ਸਾਡੇ ਚਾਚੀ ਜੀ, ਬੱਚੇ ਵੀ ਸਾਰੇ ਘਰ ਸੀਗੇ, ਬੱਚੇ ਬੈਠੇ ਨੇ ਅੰਦਰ। ਬੱਚਿਆਂ ਦਾ ਤੁਹਾਨੂੰ ਪਤਾ ਉਹ ਫੋਨ ਲੈ ਕੇ ਬੈਠ ਜਾਂਦੇ ਨੇ ਤੇ ਅਰਮਾਨ ਫੋਨ ਲੈ ਕੇ ਬੈਠਾ ਸੀਗਾ, ਇੱਕ ਮੈਂ ਆਪਣੇ ਪਾਪਾ ਨਾਲ ਘੁੰਮਦਾ ਫਿਰਦਾ ਪਿਆ ਏ, ਛੱਤ ਤੇ ਗਏ ਸੀਗੇ ਸ਼ਾਇਦ ਉਹ। ਤੇ ਇੱਧਰ ਗੱਲਾਂ ਲੱਗੇ ਹੋਏ ਸੀ ਆਪਾਂ। ਬਾਪੂ ਤਾਂ ਸਾਡੇ ਤੋਂ ਅੱਗੇ ਅੱਗੇ ਹੋ ਰਹੇ, ਉੱਧਰ ਹੀ ਜਾਏਗਾ ਬਾਪੂ ਹੈ ਪਰ। ਲਓ ਜੀ, ਆਪਾਂ ਚੱਲੇ ਆ ਹੁਣ ਬੇਬੇ ਨੂੰ ਮਿਲੇ ਚਿੱਲੇ। ਠੀਕ ਹੈ ਬੇਬੇ? ਹੈ
ਚੰਗਾ, ਮੈਂ ਵੀ ਦੁੱਖ ਦੂੰਗੀ ਕਦੀ ਨਾ ਕਿਸੇ ਨੂੰ।
ਨਹੀਂ ਦੰਦੀ ਦੁੱਖ ਬੇਬੇ, ਜਦ ਦੀ ਆਏ ਆ ਨਾ, ਮੈਂ ਇਦਾਂ ਹੀ ਕਹੀ ਜਾ ਰਿਹਾ, ਕਹਿ ਰਹੇ ਮੈਂ ਇੱਕ ਦਿਨ ਦੁੱਖ ਦੇਵਾਂਗੀ, ਇੱਕ ਦਿਨ ਦੁੱਖ ਦੇਵਾਂਗੀ।
ਮੈਂ ਹੋਰ ਹੋਰ
ਜਾਣਾ ਬੇਬੇ ਸਾਰਿਆਂ ਨੇ, ਪਰ ਸਾਰਾ ਕੁਝ ਦੇਖ ਕੇ ਫਿਰ ਜਾਈ, ਫਿਰ ਦੁੱਖ ਨਹੀਂ ਆਂਦਾ।
ਕੋਈ ਨਹੀਂ ਪਤਾ ਹੈ, ਸਭ ਕੁਛ ਹੋ ਜਾਏਗਾ,
ਨਹੀਂ ਕੋਈ ਨਹੀਂ, ਫੜ ਰੱਖੀ ਆ, ਬੰਨ ਕੇ ਬਿਠਾ ਰੱਖੀ ਆਏ ਬੇਬੇ। ਹਜੇ ਤੈਨੂੰ ਵਿਆਹ ਦਿਖਾਣਾ, ਦੋਤੇ ਦਾ ਵਿਆਹ ਆ ਰਿਹਾ ਤੇਰੇ ਹੈ।
ਕੁਛ ਨਹੀਂ ਪਤਾ ਹੈ।
ਨਹੀਂ ਨਹੀਂ, ਕੋਈ ਨਹੀਂ, ਕਿਤੇ ਨਹੀਂ ਜਾਂਦੀ, ਠੀਕ ਠਾਕ ਰਹੇ ਕਰੋ ਬਸ।
ਮੈਨੂੰ ਕਾਲਜੇ ਦੁੱਖ ਹੂੰ
ਕਾਲਜਾ ਦੁੱਖ ਹਜੇ ਦਵਾਈ ਖਤਮ ਹੋ ਰਹੀ ਹੈ ਤੇਰੀ ਹੈ।
ਦਵਾਈਆਂ ਤਾਂ ਮੁਆ ਤੋਂ ਕਬ ਕੀ ਖਤਮ
ਫਿਰ ਹੋਰ ਲੈ ਲੈ, ਜਿਹੜੀ ਮੈਂ ਪਹਿਲਾਂ ਉੱਥੇ ਦਵਾਈ ਦਵਾਈ ਤੀ ਤੈਨੂੰ।
ਬਸ ਉਹ ਉਹੀ ਦਿਖਾਈ ਜਾਂਦੀ।
ਜੇ ਤੈਨੂੰ ਲੈਣੀ ਹੈ ਦਵਾ ਦਾਂਗੀ ਹੋਰ।
ਚੱਲ ਦੇਖੀ ਜਾਏ
ਹੈ।
ਦੁਆ तो नहीं कहते जो कहा खजे के कहा गुरुद्वारे में चले तो ਜਾਂਦਾ ਹੀ।
ਹਾਂ, ਫਿਰ ਕਿਆ ਕਰੀਏ ਬੇਬੇ, ਗੁਰਦੁਆਰੇ ਮਾ ਤਾਂ ਦੇਖ ਮੇਰੇ ਵਾਸਤੇ ਵੀ ਔਖਾ, ਉੱਥੇ ਹੋਵਾ ਕੁਛ ਹੋਰ ਬਾਤ ਹੈ, ਉਰੇ ਤਾਂ ਔਖਾ ਹੈ ਏਡੀ ਦੂਰ ਹੈ ਨਾ, ਚਲਿਆ ਨਹੀਂ ਜਾਂਦਾ।
ਨਾ ਉਹਦਾ ਵੀ ਚੱਲਿਆ ਨਹੀਂ ਜਾਂਦਾ, ਮੇਰੇ ਦਿਲ ਨਹੀਂ
ਹਾਂ, ਚੱਲ ਕੋਈ ਨਾ, ਘਰਾਂ ਹੀ ਬੈਠੀ ਰਾਮ ਰਾਮ ਕਰਦੀ ਰਹੀ ਕਰ।
ਥੋੜੀ ਥੋੜੀ ਬੈਠ।
ਹੋਰ ਠੀਕ ਹੈ, ਚੰਗਾ ਠੀਕ ਹੈ ਬੇਬੇ।
ਚੰਗਾ ਬਾਬਾ।
ਲੋ ਜੀ, ਆਪਾਂ ਇੱਧਰ ਆ ਗਏ ਸੀਗੇ ਆਪਣੀ ਦੂਜੀ ਚਾਚੀ ਨੂੰ ਮਿਲਣ। ਉਹ ਹੈ ਇੱਧਰ ਵਾਲੀ ਚਾਚੀ, ਇਹ ਵਾਲੀ ਚਾਚੀ ਹੈ ਇੱਧਰ। ਇਹ ਹਮੇਸ਼ਾ ਰਹਿ ਜਾਂਦੇ ਨੇ ਵੀਡੀਓ ਚ ਆਉਣ ਨੂੰ, ਕਿਉਂਕਿ ਇੱਧਰ ਆਇਆ ਨਹੀਂ ਜਾਂਦਾ ਹੈਗਾ। ਹਮੇਸ਼ਾ ਆਪਾਂ ਇਹ ਚਾਚੀ ਨੂੰ ਮਿਲ ਕੇ ਚਲੇ ਜਾਂਦੇ ਆ। ਇੱਧਰ ਆਪਾਂ ਆਏ ਸੀਗੇ ਸਪੈਸ਼ਲ, ਚਾਚਾ ਜੀ ਨੇ ਆਪਰੇਸ਼ਨ ਕਰਾਇਆ, ਉਹਨਾਂ ਦੀ ਖਬਰ ਲੈਣ ਆਏ ਆ। ਤੇ ਮੈਂ ਕਿਹਾ ਚਲੋ ਆਪਾਂ ਆ ਚਾਚੀ ਨੂੰ ਵੀ ਮਿਲਾਉਂਦੇ ਆ ਅੱਜ ਤੁਹਾਨੂੰ। ਪਹਿਲੀ ਵਾਰ ਆਏ ਮੈਨੂੰ ਲੱਗ ਰਿਹਾ ਚਾਚੀ ਵਲੋਗ 'ਚ, ਹੈ ਨਾ? ਪਹਿਲੀ ਵਾਰ ਆਏ ਆ ਚਾਚੀ ਅੱਜ ਵਲੋਗ ਦੇ ਵਿੱਚ। ਤੇ ਕਾਫੀ ਹਨੇਰਾ ਹੋ ਗਿਆ ਆਪਾਂ ਨੂੰ, ਮੈਨੂੰ ਲੱਗਦਾ ਨੌ ਵੱਜ ਕੇ, ਤੇ ਆਪਾਂ ਹੁਣ ਵਾਪਸੀ ਚੱਲੇ ਆ। ਖਾਣਾ ਆਪਾਂ ਨੇ ਖਾ ਲਿਆ। ਚਾਚੀ ਕਹਿੰਦੀ ਐਦਾਂ ਨਹੀਂ ਜਾਣਾ, ਖਾਣਾ ਖਾ ਕੇ ਜਾਣਾ। ਪੇਟ ਪੂਜਾ ਹੋ ਗਈ ਤੇ ਜਾ ਕੇ ਬਸ ਹੁਣ ਸੋਣਾ ਹੀ ਹੈ। ਚਲੋ ਚੱਲੀਏ ਫੇਰ। ਚਾਚੀ ਬਾਏ ਕਰ ਦੋ ਹੁਣ। ਬਾਏ। ਜਾ ਰਹੇ ਹਾਂ ਆਪਾਂ, ਚਲੋ ਚੱਲੀਏ।
ਇਹ ਸੀਗਾ ਜੀ ਮੇਰਾ ਅੱਜ ਦਾ ਵਲੋਗ। ਟਾਈਮ ਹੈ ਜਿਹੜਾ ਉਹ ਸਾਢੇ ਨੌ ਵੱਜ ਚੁੱਕੇ ਨੇ। ਸਾਢੇ ਨੌ ਵਜੇ ਆਪਾਂ ਘਰ ਆਏ ਹਾਂ। ਰਸਤੇ ਦੇ ਵਿੱਚ ਇੱਕ ਥਾਂ 'ਤੇ ਆਪਾਂ ਹੋਰ ਰੁਕੇ ਸੀਗੇ ਅਤੇ ਫਿਰ ਉੱਥੇ ਰੁਕ ਕੇ ਫਿਰ ਵਾਪਿਸ ਘਰ ਆਏ ਹਾਂ। ਘਰ ਆਏ ਜਦੋਂ ਫਿਰ ਬੱਦਲ ਆ ਗਿਆ ਅਤੇ ਬੱਦਲ ਤੋਂ ਬਾਅਦ ਬਾਰਿਸ਼ ਅਤੇ ਨਾਲ ਲਿਸ਼ਕ ਰਹੀ ਹੈ ਬਿਜਲੀ। ਬੜਾ ਵਧੀਆ ਠੰਡਾ ਠੰਡਾ ਜਿਹਾ ਮੌਸਮ ਹੋ ਚੁੱਕਿਆ ਏ ਅਤੇ ਬਸ ਹੁਣ ਰੈਸਟ ਕਰਦੇ ਹਾਂ। ਖਾਣਾ ਤਾਂ ਆਪਾਂ ਖਾ ਕੇ ਹੀ ਆਏ ਸੀਗੇ ਅਤੇ ਇਸੇ ਦੇ ਨਾਲ ਕਰਦੇ ਹਾਂ ਆਪਾਂ ਅੱਜ ਦੇ ਵਲੋਗ the and. And ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਜੋ ਵੀ ਨਿਊ ਹੋਣ ਮੇਰੇ ਚੈਨਲ 'ਤੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਮਿਲਾਂਗੇ ਹੁਣ ਕੱਲ੍ਹ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।